ਤੁਸੀਂ ਦੇਖ ਰਹੇ ਹੋ BALWANT SAMMEWALI ( LIVE ) ਵਿੱਚ ਆਪ ਸਭ ਦਾ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਪਹੁੰਚੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਦੇ ਫੈਸਲੇ ਨੂੰ ਮੰਨਦੇ ਹੋਏ ਵੱਖ-ਵੱਖ ਗੁਰੂ ਧਾਮਾਂ ਦੀ ਸੇਵਾ ਕਰਦੇ ਹੋਏ ਅੱਜ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਵੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਏ।
ਬਲਵੰਤ, ਐਨੂੰ ਮਾੜਾ ਜਿਹਾ ਕੈਮਰਾ ਲਾਉਣ ਦੇ। ਬਸ ਕਰ, ਮੇਰੇ ਤੋਂ ਲੈ ਲਈ।
ਯਾਰ।
ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਹੋ ਅ, ਸੇਵਾ ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਨੌਵੇਂ ਦਿਨ ਦੀ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈ।
ਜੀ, ਲਗਾਤਾਰ ਸੇਵਾ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਸਾਰੇ ਸੀਨੀਅਰ ਲੀਡਰਸ਼ਿਪ ਔਰ ਮੈਂ ਸਾਰੇ ਹੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਸਾਰੇ ਇੱਥੋਂ ਦੇ ਆਗੂ ਤੇ ਵਰਕਰ ਸਾਹਿਬਾਨ ਉਹ ਵੀ ਨਾਲ ਨਾਲ ਸੇਵਾ ਦੇ ਵਿੱਚ ਸ਼ਾਮਲ ਹੋਏ। ਕੱਲ੍ਹ ਨੂੰ ਸੇਵਾ ਦਾ ਇਸੇ ਜਗ੍ਹਾ ਦੇ ਉੱਤੇ ਆਖਰੀ ਦਿਨ ਹੈ ਔਰ ਪਰਸੋਂ ਦਸ ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾ ਕੇ ਤੇ ਫਿਰ ਇਹ ਸਾਰੀ ਸੇਵਾ ਜਿਹੜੀ ਹੈ ਸਾਡੀ ਸੰਪੂਰਨ ਹੋਏਗੀ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀ ਸੇਵਾ ਜਿਹੜੀ ਗੁਰੂ ਮਹਾਰਾਜ ਪ੍ਰਵਾਨ।
ਚੀਮਾ ਸਾਹਿਬ, ਜੋ ਪਰਚਾ ਦਰਜ ਕੀਤਾ ਗਿਆ ਜੋੜਾ ਤੇ, ਹੁਣ ਕਿੱਥੋਂ ਤੱਕ ਕੰਡੀਸ਼ਨ ਪਹੁੰਚ ਚੁੱਕੀ ਹੈ? ਜਿਹੜੀ ਗੱਲ ਕੀਤੀ ਜਾਵੇ, ਟਾਈਮਿੰਗ ਦਾ ਕਿਹਾ ਜਾ ਰਿਹਾ ਪਰਚਾ ਤੇ ਲੇਟ ਹੋਇਆ।
ਦੇਖੋ, ਗੱਲ ਇਹ ਹੈ ਕਿ ਗਵਰਨਮੈਂਟ ਵੱਲੋਂ ਕੋਈ ਕਸਰ ਨਹੀਂ। ਪਹਿਲਾਂ ਜਿਸ ਤਰੀਕੇ ਪ੍ਰੋਟੈਕਸ਼ਨ ਦੇ ਕੇ ਤੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ, ਉਹਦੇ ਵਿੱਚ ਵੀ ਸਰਕਾਰ ਦੋਸ਼ੀ ਹੈ। ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਾਇਵਰਟ ਕਰਨ ਵਾਸਤੇ ਜਿਹੜਾ ਸਿੰਪਥੀ ਦਾ ਐਂਗਲ ਫਲੋਟ ਕੀਤਾ ਗਿਆ, ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਲਿਖੀ ਹੈ, ਉਹ ਵੀ ਕੇਸ ਨੂੰ ਖਾਤਮੇ ਵਾਲੇ ਪਾਸੇ ਤੋਰਨ ਵਾਲੇ ਪਾਸੇ ਹੈ। ਪਰ ਹਾਲੇ ਕੱਲ੍ਹ ਤੱਕ ਤਾਂ ਅਸੀਂ ਸੇਵਾ 'ਚ ਬਿਜ਼ੀ ਹਾਂ। ਪਰਸੋਂ ਅਰਦਾਸ ਹੋਣ ਤੋਂ ਬਾਅਦ ਬੜੇ ਵੱਡੇ ਖੁਲਾਸੇ ਹੋਏ। ਕਦੀ ਇਹ ਨਹੀਂ ਸੀ ਸੋਚਿਆ ਕਿ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਇੰਨੇ ਨੀਵੇਂ ਦਰਜੇ ਦੀ ਜਾਣ। ਇਹ ਜਿਹੜੀ ਅਸੀਂ ਵਾਰ-ਵਾਰ ਕਹਿ ਰਹੇ ਨਾ ਕਿ ਜਿਹੜੀ ਮਾਡਰੇਟ ਸਿੱਖ ਲੀਡਰਸ਼ਿਪ ਹੈ, ਉਹਨੂੰ ਖਤਮ ਕਰਨ ਦੀ ਜਿਹੜੀ ਬੜੀ ਵੱਡੀ ਸਾਜ਼ਿਸ਼ ਹੈ, ਕੱਲ੍ਹ ਪਰਸੋਂ ਵਿਹਲੇ ਹੋ ਕੇ ਸਾਨੂੰ ਫਿਰ ਬਾਕੀ ਤੁਹਾਡੇ ਨਾਲ।
ਸੁਧਾਰ ਲਹਿਰ ਨਾਲ ਕੋਈ ਦੁਬਾਰਾ ਕੋਈ ਗੱਲਬਾਤ ਹੋਈ ਕਿਸੇ ਤਰ੍ਹਾਂ?
ਨਹੀਂ, ਹਾਲੇ ਤਾਂ ਸਾਡਾ ਸੇਵਾ ਦਾ ਕਾਰਜ।
ਦੇਖੋ ਜੀ, ਅੱਜ ਅ, ਸੱਤਵਾਂ ਦਿਨ ਆ ਆਲਮੋਸਟ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪ ਦਾ ਜਿਹੜਾ ਡੰਡ ਲੱਗਿਆ ਸੀਗਾ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੋਂ ਤੇ ਉਸ ਨੂੰ ਨਿਭਾ ਰਹੇ ਹੈ ਤੇ ਆਪ ਦੀ ਜਿਹੜੀ ਸਜ਼ਾ ਹੈ ਕੱਟ ਰਹੇ ਹੈ। ਪਰ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਇੱਕ ਸਿੱਖ ਦੇ ਵਿਰੋਧੀ ਸਿੱਖ ਨੂੰ ਸਿੱਖ ਪੈ ਗਿਆ ਹੈ। ਸਿੱਖ ਬੰਦੇ ਨੇ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ। ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਨਹੀਂ ਚਲਾਈ, ਇਹ ਇੰਟਾਇਰ ਸਿੱਖ ਕੌਮ ਦੇ ਉੱਤੇ ਗੋਲੀ ਚੱਲੀ ਹੈ। ਇੱਕ ਇੱਕ ਇਹ ਬੇਅਦਬੀ ਕੀਤੀ ਗਈ ਹੈ ਦਰਬਾਰ ਸਾਹਿਬ ਦੀ ਅ, ਦਰਸ਼ਨੀ ਡਿਊਟੀ ਦੇ ਵਿੱਚ ਜਿਹੜਾ ਗੋਲੀ ਚਲਾਉਣੀ। ਉੱਨੀ ਸੌ ਚੁਰਾਸੀ ਤੋਂ ਬਾਅਦ ਇਹ ਇੱਕ ਪਹਿਲਾ ਇਨਸੀਡੈਂਟ ਹੈ ਜਦੋਂ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ। ਸੋ ਇਹ ਇੱਕ ਬਹੁਤ ਵੱਡੀ ਬੇਅਦਬੀ ਹੋਈ ਹੈ ਸਰਦਾਰ ਅ, ਦਰਬਾਰ ਸਾਹਿਬ ਦੀ। ਸੋ ਮੈਂ ਇਸ ਕਰਕੇ ਆਪਣੀ ਗਵਰਨਮੈਂਟ ਨੂੰ ਕਹੂੰਗਾ ਕਿ ਇਸ ਕ- ਦੇ ਵਿੱਚ ਚੰਗੀ ਤਰ੍ਹਾਂ ਨਾਲ ਇਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਗਵਰਨਮੈਂਟ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਹੈ, because ਇਹ ਅੱਜ ਦੀ ਡੇਟ 'ਚ ਸਰਕਾਰਾਂ ਦੀ ਇੱਕ ਬਹੁਤ ਵੱਡੀ ਸਿਕਿਉਰਿਟੀ ਬ੍ਰੀਚ ਹੈ।
ਕਿਵੇਂ ਦੇਖਦੇ ਹੋ ਕਿ ਵੀਡੀਓ ਬਿਕਰਮਜੀਤ ਮਜੀਠੀਆ ਦੇ ਵੱਲੋਂ ਵੀ ਕੱਲ ਵੀਡੀਓ ਪੇਸ਼ ਕੀਤੀਆਂ ਗਈਆਂ ਸੀ ਨਾ, ਅ, ਕਾਫੀ ਵੀਡੀਓ ਵੀ ਆ ਗਈਆਂ, ਉਹ ਕਿਸੇ ਦਾ ਬਿਆਨ ਫਿਲਹਾਲ ਹਜੇ ਤੱਕ ਆਇਆ ਨਹੀਂ ਗਾ, ਔਰ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਐਫ I R ਉਹਨਾਂ ਦੇ ਵੱਲੋਂ ਕੱਟੀ ਗਈ ਹੈ?
ਦੇਖੋ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਬਹੁਤ ਇਸ ਚੀਜ਼ ਨੂੰ ਕਲੀਅਰ ਕਰ ਦਿੱਤਾ ਸੀਗਾ ਵੀ ਜਿਹੜੀ ਐਫ ਆਈ ਆਰ ਹੈਗੀ ਹੈ, ਐਫ ਆਈ ਆਰ ਇੱਕ ਪੁਲਿਸ ਪਰਸਨ ਬਣੀ ਹੋਈ ਕੱਟੀ ਵੀ ਗਈ ਹੈ। ਇੱਕ ਇਹ ਬਹੁਤ ਹੀ ਅ, ਇਹਦੇ 'ਚ ਲੂਪ ਪੁਆਇੰਟ ਛੱਡੇ ਗਏ ਹੈ। ਦੂਸਰੀ ਗੱਲ ਹੈ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਗੱਲ ਹੋਰ ਵੀ ਕਹੀ ਸੀਗੀ ਵੀ ਜਿਹੜੀ ਇਹ ਗੋਲੀ ਚੱਲੀ ਹੈ, ਐਫ ਆਈ ਆਰ ਦੇ ਵਿੱਚ ਇਹ ਦਿੱਤਾ ਗਿਆ ਵੀ ਗੋਲੀ ਹੱਥਾਪਾਈ ਹੋਣ ਦੇ ਦੌਰਾਨ ਚੱਲੀ ਗਈ। ਹਾਲਾਂਕਿ ਇਹ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਿੱਟ ਕਰਨ ਵਾਸਤੇ ਉਹਨਾਂ ਨੇ ਚਲਾਈ ਸੀ। ਇਹ ਤਾਂ ਅ, ਕਿਸਮਤ ਚੰਗੀ ਸੀ, ਸਾਡੇ ਜਿਹੜੇ ਨਾਲ ਪਹਿਰੇਦਾਰ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੇ ਇਹਨਾਂ ਨੂੰ ਬਚਾ ਲਿਆ। ਅਦਰਵਾਈਜ਼ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਇਹਨਾਂ ਰੈਡੀਕਲਸ ਨੇ। ਇਹ ਰੈਡੀਕਲਸ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਫਿਰਦੇ ਆ, ਜਿਹੜਾ ਕਿ ਅਸੀਂ ਹੋਣ ਨਹੀਂ ਦੇਵਾਂਗੇ।